ਐਡੀ ਇਹਦੀ ਐਡੀ ਕੁ ਅਸ਼ਲੀਲਤਾ ਸਾਡੇ ਕੋਲ ਹਾਲੇ ਪਈ ਆ। ਇਹ ਬਾਰ-ਬਾਰ ਹਰੀ ਨੂੰ ਕਤਲ ਕਰਨ ਦੀ ਗੱਲ ਇਹ ਤਾਂ ਤਾਂ ਕਰਦੇ ਸੀ ਕਿਉਂਕਿ ਉਹ ਕਹਿੰਦਾ ਸੀ ਵੀ ਐਕਸਪੋਜ਼ ਕਰ ਦਾਂਗੇ। ਮੈਂ ਐਕਸਪੋਜ਼ ਕਰ ਰਿਹਾ, ਕਰਦਾ ਰਵਾਂਗਾ। ਇਹਨੂੰ ਲਿਆਓ, ਮਾਫੀ ਮੰਗਾਓ, ਹਰੀ ਨੋ ਦੇ ਬੱਚਿਆਂ ਤੋਂ ਮਾਫੀ ਮੰਗ ਲਵੇ, ਛੱਡ ਦਾਂਗੇ। ਪਰ ਨਹੀਂ, ਜੇ ਇਹ ਇਹਨਾਂ ਨੇ ਇਦਾਂ ਹੀ ਚੱਲਣਾ, ਇੱਕ ਇੱਕ ਚੀਜ਼ ਜਨਤਕ ਕਰਾਂਗੇ। ਤੇਰੇ ਵਰਗਾ ਕੋਈ ਚੌਂਕਾਂ ਤੇ ਖੜੇ ਹੋਣ ਵਾਲਾ ਜਿਹੜਾ ਅਸ਼ਲੀਲ, ਇਸ ਦਰਜੇ ਦਾ ਅਸ਼ਲੀਲ ਹੋਵੇ, ਉਹਨੂੰ ਮੂੰਹ ਚੱਕ ਕੇ ਕੌਮ ਦਾ ਜਰਨੈਲ ਨਹੀਂ ਬਣਾਇਆ ਜਾ ਸਕਦਾ। ਜੇ ਇਹ ਇਹੀ ਗੱਲਾਂ ਕਰਦੇ ਨੇ ਕਿ ਪਿਛੋਕੜ ਸੀ ਜੀ ਅੰਮ੍ਰਿਤਪਾਲ ਦਾ, ਜੇ ਇਹ ਇਹ ਗੱਲਾਂ ਕਰਦੇ ਨੇ ਤੇ ਕਾਊਂਟਰ ਇਹ ਆ ਕਿ ਅੱਜ ਦੇ ਟਾਈਮ 'ਚ ਇੰਦਰਾ ਗਾਂਧੀ ਦਾ ਜਿਹੜਾ ਪੋਤਰਾ ਹੈਗਾ ਆ, ਰਾਹੁਲ ਗਾਂਧੀ, ਦਰਬਾਰ ਸਾਹਿਬ ਆਉਂਦਾ ਆ, ਉਹ ਗਲਤ ਕਹਿੰਦਾ ਚੁਰਾਸੀ ਨੂੰ, ਉਹ ਉੱਥੇ ਆ ਕੇ ਸੇਵਾ ਕਰਦਾ ਆ। ਜੇ ਅੱਜ ਰਾਹੁਲ ਗਾਂਧੀ ਕਵੇ ਜੀ ਉਹ ਤਾਂ ਮੇਰਾ ਪਿਛੋਕੜ ਸੀ, ਤੇ ਜਥੇਦਾਰ ਲਾ ਲੈਣਗੇ ਉਹਨੂੰ ਵਾਰਸ ਪੰਜਾਬ ਦਾ। ਇਹ ਇਹ ਬਹਾਨੇਬਾਜ਼ੀਆਂ ਜੀ, ਸੱਚ ਤੋਂ ਭੱਜਣ ਦੀਆਂ ਬਹਾਨੇਬਾਜ਼ੀਆਂ ਆ। ਹੁਣੇ ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਆਪਾਂ ਲਾਈਵ ਇੱਕ ਚੈਨਲ ਤੇ ਜੁੜੇ ਹੋਏ ਸੀ, ਤੁਸੀਂ ਦੇਖਿਆ ਖਾਰਾ ਸਾਹਿਬ ਚੱਲਦੀ ਲਾਈਵ ਦੇ ਵਿੱਚ ਲਾਈਵ ਛੱਡ ਕੇ ਭੱਜੇ ਨੇ। ਕਿਉਂ? ਜਵਾਬ ਨਹੀਂ ਇਹਨਾਂ ਕੋਲ। ਹਾਲੇ ਤਾਂ ਮੈਂ ਕੋਰਟ 'ਚ ਆਉਣਾ ਇਹਨਾਂ ਦੇ ਸਾਹਮਣੇ ਕਿ ਇਹਨੂੰ ਤੁਸੀਂ ਬਣਾਉਣਾ ਸੀ ਐਮ ਦੋ ਹਜ਼ਾਰ ਸਤਾਈ 'ਚ, ਇਹਨੂੰ ਬਣਾਉਣਾ ਅਕਾਲ ਤਖਤ ਸਾਹਿਬ ਦਾ ਜਥੇਦਾਰ। ਚੈਟਾਂ ਆ ਜਾਣਗੀਆਂ ਤੁਹਾਡੇ ਕੋਲ, ਕੋਰਟ ਤੋਂ ਵੀ ਆ ਜਾਣਗੀਆਂ, ਵੈਸੇ ਵੀ ਸੋਸ਼ਲ ਮੀਡੀਆ ਤੇ ਘੁੰਮਦੀਆਂ ਆ ਜਾਣਗੀਆਂ। ਪੜ੍ਹ ਲਿਓ ਕੀ ਹੈਸੀਅਤ ਹੈਗੀ ਹੈ ਇਹਨਾਂ ਦੀ, ਕੀ ਇਹਨਾਂ ਦਾ, ਮੇਰੇ ਕੋਲ ਲਫ਼ਜ਼ ਹੀ ਨਹੀਂ ਹੈ। ਭੈਣ ਹੁਣੇ ਮੈਂ ਸਪੈਸ਼ਲ ਬੁਲਾਏ ਨੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਕਰਤੂਤਾਂ ਨੇ ਇਹ ਮੇਰੇ ਬੱਚੇ ਤੱਕ ਪਹੁੰਚੇ ਨੇ, ਇਹ ਭੈਣ ਹੋਣਾਂ ਦੇ ਪਰਿਵਾਰ ਤੱਕ ਪਹੁੰਚੇ ਨੇ, ਇਹਨਾਂ ਨੂੰ ਬਹੁਤ ਤਕਲੀਫ ਦਿੱਤੀ। ਮੈਂ
ਜ਼ਿੰਮੇਵਾਰ ਐਮਪੀ ਦੇ ਘਰ ਵਾਲੀ ਤਿੰਨ ਸਾਲ ਤੋਂ ਹੋਟਲ ਦੇ ਵਿੱਚ ਦਿਨ ਰਾਤ ਕੱਟ ਰਹੀ ਆ, ਡਿਬਰੂਗੜ੍ਹ ਬੈਠੀ, ਉਹਨੂੰ ਕੌਣ ਸਵਾਲ ਕਰੂਗਾ?
ਡਿਬਰੂਗੜ੍ਹ।
ਕੀ ਗੱਲ ਬਈ, ਜੇ ਕੋਈ ਆਮ ਲੇਡੀ ਜਾ ਕੇ ਰਹਿ ਲਈ, ਆਪਣੇ ਨਾਨਕੇ ਵੀ ਚਲੇਗੀ, ਤਾਂ ਉਹਦੀ ਗੱਲ ਬਣ ਗਈ ਕਿ ਉਹ ਨਿਕਲ ਗਈ। ਜੇ ਕੋਈ ਕਿਸੇ ਐਮਪੀ ਦੇ ਘਰ ਵਾਲੀ ਜਾ ਕੇ ਤਿੰਨ ਸਾਲਾਂ ਤੋਂ ਹੋਟਲ ਦੇ ਵਿੱਚ ਗਈ ਆ, ਬੈਠੀ ਆ, ਦਿਨ ਵੀ ਕੱਟਦੀ ਆ, ਰਾਤ ਵੀ ਕੱਟਦੀ ਆ ਔਰ ਇਕੱਲੀ ਰਹਿੰਦੀ ਆ, ਤਾਂ ਉਹ ਨਾਨਕੇ ਛੁੱਟੀਆਂ ਕੱਟਣ ਗਈ ਹੋਈ ਆ। ਕੋਈ ਵੀ ਮੋਬਾਈਲ ਅੱਜ ਤੱਕ ਰਿਹਾ ਹੋਣਾ ਜਿਹਦੇ ਵਿੱਚ ਉਹ ਮੇਰੀ ਫੈਮਿਲੀ ਡਿਸਪਿਊਟ ਦੀ ਇਹਨਾਂ ਨੇ ਵੀਡੀਓ ਨਹੀਂ ਭੇਜੀ। ਉਹਦੇ ਉੱਪਰ ਇੰਨਾ ਗੰਦ ਲਿਖ ਲਿਖ ਕੇ। ਛੇ ਜੂਨ ਨੂੰ ਜਾਂਦੇ ਹਾਂ ਅਸੀਂ ਸਾਰੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋਣ ਲਈ ਜਾਂਦੇ ਹਾਂ, ਉੱਥੇ ਕਿੱਥੇ ਰਹਾਂਗੇ ਅਸੀਂ? ਜਾ ਕੇ ਸਰਾਂ ਵਿੱਚ ਹੀ ਰਹਾਂਗੇ ਜਾਂ ਅਸੀਂ ਹੋਟਲ ਦੇ ਵਿੱਚ ਰਹਿ ਲਾਂਗੇ, ਠੀਕ ਆ ਨਾ? ਅਤੇ ਉੱਥੇ ਇਹ ਹਮੇਸ਼ਾ ਮੈਨੂੰ ਕਹਿੰਦੇ ਰਹੇ, ਇਹ ਹੋਟਲ 'ਚ ਜਾ ਕੇ ਰਹਿੰਦੀ ਆ, ਇਹ ਉੱਥੇ ਸਰਾਂ 'ਚ ਜਾ ਕੇ ਰਹਿੰਦੀ ਆ।
ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਜਿਹੀ ਗੱਲ ਆ। ਜੀਵਨ ਹੋਇਆ ਕਰਦੇ ਆ ਜਥੇਦਾਰਾਂ ਦੇ, ਜਿਹੜੇ ਕੌਮ ਨੂੰ ਲੀਡ ਕਰਦੇ ਆ, ਉਹਨਾਂ ਦੇ ਜੀਵਨ ਹੋਇਆ ਕਰਦੇ ਆ। ਇਹ ਨਹੀਂ ਹੈਗਾ ਕਿ ਕੋਈ ਵੀ ਘਟੀਆ ਮੇਰੇ ਵਰਗਾ ਕੋਈ ਚੌਂਕਾਂ ਤੇ ਖੜੇ ਹੋਣ ਵਾਲਾ ਜਿਹੜਾ ਅਸ਼ਲੀਲ, ਇਸ ਦਰਜੇ ਦਾ ਅਸ਼ਲੀਲ ਹੋਵੇ, ਉਹਨੂੰ ਮੂੰਹ ਚੱਕ ਕੇ ਕੌਮ ਦਾ ਜਰਨੈਲ ਨਹੀਂ ਬਣਾਇਆ ਜਾ ਸਕਦਾ। ਜੇ ਇਹ ਇਹੀ ਗੱਲਾਂ ਕਰਦੇ ਨੇ ਕਿ ਪਿਛੋਕੜ ਸੀ ਜੀ ਅੰਮ੍ਰਿਤਪਾਲ ਦਾ, ਜੇ ਇਹ ਇਹ ਗੱਲਾਂ ਕਰਦੇ ਨੇ ਤੇ ਕਾਊਂਟਰ ਇਹ ਆ ਕਿ ਅੱਜ ਦੇ ਟਾਈਮ 'ਚ ਇੰਦਰਾ ਗਾਂਧੀ ਦਾ ਜਿਹੜਾ ਪੋਤਰਾ ਹੈਗਾ ਆ, ਰਾਹੁਲ ਗਾਂਧੀ, ਦਰਬਾਰ ਸਾਹਿਬ ਆਉਂਦਾ ਆ, ਉਹ ਗਲਤ ਕਹਿੰਦਾ ਚੁਰਾਸੀ ਨੂੰ, ਉਹ ਉੱਥੇ ਆ ਕੇ ਸੇਵਾ ਕਰਦਾ ਆ। ਜੇ ਅੱਜ ਰਾਹੁਲ ਗਾਂਧੀ ਕਵੇ ਜੀ ਉਹ ਤਾਂ ਮੇਰਾ ਪਿਛੋਕੜ ਸੀ, ਤੇ ਜਥੇਦਾਰ ਲਾ ਲੈਣਗੇ ਉਹਨੂੰ ਵਾਰਸ ਪੰਜਾਬ ਦਾ। ਜੇ ਪਿਛੋਕੜਾਂ ਦੀ ਗੱਲ ਕਰਨੀ ਹੈ, ਉਹਦਾ ਤਾਂ ਉਹਦੀ ਦਾਦੀ ਦਾ ਪਿਛੋਕੜ ਹੈ, ਤੇ ਮੰਨ ਲੈਣਗੇ ਫਿਰ ਉਹਨੂੰ ਜਥੇਦਾਰ ਵਾਰਸ ਪੰਜਾਬ ਦਾ ਲਾ ਲੈਣਗੇ ਉਹਨੂੰ ਇੰਚਾਰਜ।
ਇਹ ਇਹ ਬਹਾਨੇਬਾਜ਼ੀਆਂ ਜੀ, ਸੱਚ ਤੋਂ ਭੱਜਣ ਦੀਆਂ ਬਹਾਨੇਬਾਜ਼ੀਆਂ ਆ। ਹੁਣੇ ਇਸ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਆਪਾਂ ਲਾਈਵ ਇੱਕ ਚੈਨਲ ਤੇ ਜੁੜੇ ਹੋਏ ਸੀ, ਤੁਸੀਂ ਦੇਖਿਆ ਖਾਰਾ ਸਾਹਿਬ ਚਲਦੀ ਲਾਈਵ ਦੇ ਵਿੱਚ ਲਾਈਵ ਛੱਡ ਕੇ ਭੱਜੇ ਨੇ। ਕਿਉਂ? ਜਵਾਬ ਨਹੀਂ ਇਹਨਾਂ ਕੋਲ। ਹਾਲੇ ਤਾਂ ਮੈਂ ਕੋਰਟ 'ਚ ਆਉਣਾ ਇਹਨਾਂ ਦੇ ਸਾਹਮਣੇ, ਉੱਥੇ ਕੋਰਟ ਦੇ ਵਿੱਚ ਚਲਦੀ ਪ੍ਰੋਸੀਡਿੰਗ ਛੱਡ ਕੇ ਭੱਜ ਜਾਣਗੇ। ਇਹ ਸ਼ਰਮ ਵਾਲੀ ਗੱਲ ਨਹੀਂ ਹੈ? ਆਪਣੇ ਕਲਾਇੰਟ ਨੂੰ ਡਿਫੈਂਡ ਨਹੀਂ ਕਰ ਸਕਿਆ ਬੰਦਾ, ਚਲਦੀ ਡਿਬੇਟ ਦੇ ਵਿੱਚ ਦੋ ਸਵਾਲ ਨਹੀਂ ਪੁੱਛੇ, ਛੱਡ ਕੇ ਭੱਜ ਗਿਆ। ਇਹ ਹਾਲੋ ਹਾਲਾਤ ਨੇ ਇਹਨਾਂ ਦੇ ਜੀ। ਸਾਬਤ ਕਰਾਂਗੇ ਹੁਣ ਤੱਕ ਜਿੰਨਾ ਕੁ ਕਰ ਚੁੱਕੇ ਆ, ਇਹ ਮੈਂ ਕਹਿੰਦਾ ਅੱਜ ਤੱਕ ਜੋ ਕੁਝ ਹੋਇਆ ਆਟੇ 'ਚ ਲੂਣ ਸਾਬਤ ਕਰ ਦਾਂਗੇ, ਜੇ ਇਹਨਾਂ ਨੇ ਆਪਣੀ ਭੁੱਲ ਨਾ ਬਖਸ਼ਾਈ ਅਕਾਲ ਤਖਤ ਸਾਹਿਬ ਆ ਕੇ। ਇਹਨਾਂ ਦਾ ਇਹ ਅਸ਼ਲੀਲ ਪਲ ਜਿਹੜਾ ਹੈਗਾ, ਐਡੀ ਇਹਦੀ ਐਡੀ ਕੁ ਅਸ਼ਲੀਲਤਾ ਸਾਡੇ ਕੋਲ ਹਾਲੇ ਪਈ ਆ। ਇਹ ਬਾਰ-ਬਾਰ ਹਰੀ ਨੂੰ ਕਤਲ ਕਰਨ ਦੀ ਗੱਲ ਇਹ ਤਾਂ ਤਾਂ ਕਰਦੇ ਸੀ ਕਿਉਂਕਿ ਉਹ ਕਹਿੰਦਾ ਸੀ ਵੀ ਐਕਸਪੋਜ਼ ਕਰ ਦਾਂਗੇ। ਮੈਂ ਐਕਸਪੋਜ਼ ਕਰ ਰਿਹਾ, ਕਰਦਾ ਰਵਾਂਗਾ। ਇਹਨੂੰ ਲਿਆਓ, ਮਾਫੀ ਮੰਗਾਓ, ਹਰੀ ਨੋ ਦੇ ਬੱਚਿਆਂ ਤੋਂ ਮਾਫੀ ਮੰਗ ਲਵੇ, ਛੱਡ ਦਾਂਗੇ। ਪਰ ਨਹੀਂ, ਜੇ ਇਹ ਇਹਨਾਂ ਨੇ ਇਦਾਂ ਹੀ ਚੱਲਣਾ, ਇੱਕ ਇੱਕ ਚੀਜ਼ ਜਨਤਕ ਕਰਾਂਗੇ। ਜਿਹੜੀ ਤੁਸੀਂ ਮਾਸਟਰਬੇਸ਼ਨ ਦੀ ਗੱਲ ਕਰਦੇ ਹੋ, ਆ ਇੱਥੇ ਹੈਗਾ, ਹਾਂ, ਆਹ ਵਾਲਾ ਆਹ ਵਾਲਾ ਕਮੈਂਟ ਹੈਗਾ, ਉਹਦੇ 'ਚ ਮੈਂ ਹਿੰਦੀ ਪੰਜਾਬੀ 'ਚ ਨਾ ਹੀ ਦੱਸਾਂ ਮਾਸਟਰਬੇਸ਼ਨ ਨੂੰ, ਹੈ ਨਾ, ਸਾਡੇ ਭਰਾ ਸਮਝਦਾਰ ਨੇ। ਇਹ ਕਹਿੰਦਾ ਕਿ ਮਾਸਟਰਬੇਸ਼ਨ ਕਰਦੇ ਹੋਏ ਆਹ ਜੋ ਵੀ ਹੈਗਾ ਗੰਦ, ਇਹ ਕਰਦੇ ਹੋਏ ਇਹਦੇ ਇਹਦੇ ਛੱਡੋ, ਮੈਂ ਨਹੀਂ ਬੋਲ ਸਕਦਾ, ਮੇਰੇ ਵੱਸ ਦਾ ਨਹੀਂ ਹੈ। ਮੈਂ ਮੈਂ ਹਾਲੇ ਬਹੁਤ ਬੇਬਾਕ ਹੈਗਾ, ਪਰ ਦਰਸ਼ਕ ਸਮਝਣ ਕਿ ਕਿਸ ਲੈਵਲ ਦਾ ਗੰਦ ਹੋਏਗਾ। ਮੈਂ ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਬੇਬਾਕ ਬੋਲਣ ਵਾਲਾ ਮੈਂ ਆ। ਮੈਂ ਇਹ ਗੰਦ ਨੂੰ ਪੜ੍ਹ ਨਹੀਂ ਸਕਦਾ ਕਿਸ ਲੈਵਲ ਦਾ ਗੰਦ ਹੋਏਗਾ। ਕਿ ਇਹਨੂੰ ਤੁਸੀਂ ਬਣਾਉਣਾ ਸੀ ਐਮ ਦੋ ਹਜ਼ਾਰ ਸਤਾਈ 'ਚ, ਇਹਨੂੰ ਬਣਾਉਣਾ ਅਕਾਲ ਤਖਤ ਸਾਹਿਬ ਦਾ ਜਥੇਦਾਰ? ਚੈਟਾਂ ਆ ਜਾਣਗੀਆਂ ਤੁਹਾਡੇ ਕੋਲ, ਕੋਰਟ ਤੋਂ ਵੀ ਆ ਜਾਣਗੀਆਂ, ਵੈਸੇ ਵੀ ਸੋਸ਼ਲ ਮੀਡੀਆ ਤੇ ਘੁੰਮਦੀਆਂ ਆ ਜਾਣਗੀਆਂ, ਪੜ੍ਹ ਲਿਓ ਕੀ ਹੈਸੀਅਤ ਹੈਗੀ ਹੈ ਇਹਨਾਂ ਦੀ, ਕੀ ਇਹਨਾਂ ਦਾ। ਮੇਰੇ ਕੋਲ ਲਫ਼ਜ਼ ਹੀ ਨਹੀਂ ਹੈ। ਭੈਣ ਹੁਣੇ ਮੈਂ ਸਪੈਸ਼ਲ ਬੁਲਾਏ ਨੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਕਰਤੂਤਾਂ ਨੇ ਇਹ ਮੇਰੇ ਬੱਚੇ ਤੱਕ ਪਹੁੰਚੇ ਨੇ, ਇਹ ਭੈਣ ਹੁਣਾਂ ਦੇ ਪਰਿਵਾਰ ਤੱਕ ਪਹੁੰਚੇ ਨੇ, ਇਹਨਾਂ ਨੂੰ ਬਹੁਤ ਜਲੀਲ ਕੀਤਾ। ਮੈਂ ਸਪੈਸ਼ਲੀ ਇਸ ਲਈ ਬੁਲਾਇਆ। ਦੋ ਲਫ਼ਜ਼ ਆਪਾਂ ਇਹਨਾਂ ਦੇ ਕੋਲੋਂ ਜ਼ਰੂਰ ਸੁਣਾਂਗੇ। ਇਹਨਾਂ ਦਾ ਨਾਮ ਹੈਗਾ ਗੁਰਜਿੰਦਰ ਮੁੰਡੀ।
ਹੈਲੋ।
ਜੀ ਜੀ, ਕਰੋ ਕਰੋ।
ਹਾਂਜੀ, ਆਪਾਂ ਇਹਨਾਂ ਨੇ ਮੈਨੂੰ ਚਾਰ ਸਾਲ ਤੋਂ ਟਾਰਗੇਟ ਕੀਤਾ ਹੋਇਆ। ਮੇਰਾ ਫੈਮਿਲੀ ਡਿਸਪਿਊਟ ਸੀ, ਉਹਨੂੰ ਲੈ ਕੇ ਇਹਨਾਂ ਨੇ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਮੋਬਾਈਲ ਅੱਜ ਤੱਕ ਰਿਹਾ ਹੋਣਾ ਜਿਹਦੇ ਵਿੱਚ ਉਹ ਮੇਰੀ ਫੈਮਿਲੀ ਡਿਸਪਿਊਟ ਦੀ ਇਹਨਾਂ ਨੇ Video ਨਹੀਂ ਭੇਜੀ। ਉਹਦੇ ਉੱਪਰ ਇੰਨਾ ਗੰਦ ਲਿਖ ਲਿਖ ਕੇ। ਛੇ ਜੂਨ ਨੂੰ ਜਾਂਦੇ ਹਾਂ ਅਸੀਂ ਸਾਰੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋਣ ਲਈ ਜਾਂਦੇ ਹਾਂ, ਉੱਥੇ ਕਿੱਥੇ ਰਹਾਂਗੇ ਅਸੀਂ? ਜਾ ਕੇ ਸਰਾਂ ਵਿੱਚ ਹੀ ਰਹਾਂਗੇ ਜਾਂ ਅਸੀਂ ਹੋਟਲ ਦੇ ਵਿੱਚ ਰਹਿ ਲਾਂਗੇ, ਠੀਕ ਆ ਨਾ? ਅਤੇ ਉੱਥੇ ਇਹ ਹਮੇਸ਼ਾ ਮੈਨੂੰ ਕਹਿੰਦੇ ਰਹੇ, ਇਹ ਹੋਟਲ 'ਚ ਜਾ ਕੇ ਰਹਿੰਦੀ ਆ, ਇਹ ਉੱਥੇ ਸਰਾਂ 'ਚ ਜਾ ਕੇ ਰਹਿੰਦੀ ਆ। ਅਤੇ ਮੈਂ ਵੀ ਅੱਜ ਇੱਕ ਸਵਾਲ ਕਰਦੀ ਹਾਂ, ਇਸ ਜ਼ਿੰਮੇਵਾਰ ਐਮ ਪੀ ਦੇ ਘਰ ਵਾਲੀ ਤਿੰਨ ਸਾਲ ਤੋਂ ਹੋਟਲ ਦੇ ਵਿੱਚ ਦਿਨ ਰਾਤ ਕੱਟ ਰਹੀ ਆ, ਡਿਬਰੂਗੜ੍ਹ ਬੈਠੀ, ਉਹਨੂੰ ਕੌਣ ਸਵਾਲ ਕਰੂਗਾ?
ਡਿਬਰੂਗੜ੍ਹ।
ਕੀ ਗੱਲ ਬਈ, ਜੇ ਕੋਈ ਆਮ ਲੇਡੀ ਜਾ ਕੇ ਰਹਿ ਲਈ, ਆਪਣੇ ਨਾਨਕੇ ਵੀ ਚਲੇਗੀ, ਤਾਂ ਉਹਦੀ ਗੱਲ ਬਣ ਗਈ ਕਿ ਉਹ ਨਿਕਲ ਗਈ। ਜੇ ਕੋਈ ਕਿਸੇ ਐਮਪੀ ਦੇ ਘਰ ਵਾਲੀ ਜਾ ਕੇ ਤਿੰਨ ਸਾਲਾਂ ਤੋਂ ਹੋਟਲ ਦੇ ਵਿੱਚ ਗਈ ਆ, ਬੈਠੀ ਆ, ਦਿਨ ਵੀ ਕੱਟਦੀ ਆ, ਰਾਤ ਵੀ ਕੱਟਦੀ ਆ ਔਰ ਇਕੱਲੀ ਰਹਿੰਦੀ ਆ, ਤਾਂ ਉਹ ਨਾਨਕੇ ਛੁੱਟੀਆਂ ਕੱਟਣ ਗਈ ਹੋਈ ਆ। ਹੁਣ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਬਿਲਕੁਲ ਵੀ ਅੱਗੇ ਨਹੀਂ ਆਉਣ ਦੇਵਾਂਗੇ। ਇਹਨਾਂ ਨੇ ਸਾਡੀ ਕੌਮ ਨੂੰ ਗੁੰਮਰਾਹ ਕੀਤਾ, ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ। ਉਹ ਚਾਰ ਸਾਲ ਦਾ ਬਦਲਾ, ਚਾਰ ਸਾਲ ਹੋ ਗਏ। ਕੱਲ੍ਹ ਵੀ ਇੱਕ ਕੱਲ੍ਹ ਵੀ ਪੁੱਤ ਪੰਜਾਬ ਦੇ ਨੇ ਮੇਰੀ ਉਹੀ Video ਵਾਇਰਲ ਕੀਤੀ ਹੋਈ ਸੀ, ਜੋ ਮੇਰੇ ਡਿਵੋਰਸ, ਜਿਹੜੇ ਬੰਦੇ ਨਾਲ ਮੇਰਾ ਡਿਵੋਰਸ ਹੋ ਗਿਆ, ਉਹਨੇ ਡਿਵੋਰਸ ਤੋਂ ਬਾਅਦ ਆ ਕੇ ਮੇਰੇ ਨਾਲ ਲੜਾਈ ਕਰੀ ਆ। ਉਸ ਲੜਾਈ ਨੂੰ ਇਹਨਾਂ ਨੇ ਫੇਰ ਵਾਇਰਲ ਕੀਤਾ ਹੋਇਆ ਸੀਗਾ। ਮੈਨੂੰ ਤਾਂ ਉਹ ਘਸੀ ਪਿੱਟੀ ਗੱਲ ਕਰਦੀ ਨੂੰ ਵੀ ਹੁਣ ਸ਼ਰਮ ਆਉਂਦੀ ਆ, ਕਿਉਂਕਿ ਅਸੀਂ ਉਸ ਤੋਂ ਅੱਗੇ ਵੱਧ ਚੁੱਕੇ ਹਾਂ। ਪਰ ਇਹ ਲੋਕ ਧੀਆਂ ਭੈਣਾਂ ਨੂੰ ਜਲੀਲ ਕਰਦੇ ਆ, ਜਿਹੜੀਆਂ ਅੱਗੇ ਆਪਣੇ ਕੌਮ ਲਈ ਕੁਛ ਕਰਦੀਆਂ ਨੇ ਜਾਂ ਆਪਣੇ ਕੌਮੀ ਘਰ ਲਈ ਸੰਘਰਸ਼ ਕਰਦੀਆਂ ਨੇ। ਇਹਨਾਂ ਨਸ਼ੇੜੀਆਂ ਨੂੰ ਇਹ ਆ ਕਿ ਉਹਨਾਂ ਨੂੰ ਬਿਲਕੁਲ ਵੀ ਅੱਗੇ ਨਹੀਂ ਆਉਣ ਦੇਣਾ ਹੈਗਾ। ਅੱਗੇ ਆਉਣ ਦੇਣਾ ਕਿਹਨਾਂ ਨੂੰ? ਇਹਨਾਂ ਨੂੰ ਨਸ਼ੇੜੀਆਂ ਨੇ ਅੱਗੇ ਆਉਣਾ, ਇਹਨਾਂ ਨੇ ਆ ਕੇ ਧੀਆਂ ਭੈਣਾਂ ਨੂੰ ਜਲੀਲ ਕਰਨਾ। ਅੱਜ ਧੀਆਂ ਭੈਣਾਂ ਨੂੰ ਇਹ ਸੋਸ਼ਲ ਮੀਡੀਆ ਚਲਾਉਣਾ ਮੁਸ਼ਕਲ ਹੋ ਗਿਆ। ਹਾਂ, ਉਹ ਵੱਖਰੀ ਕੈਟਾਗਰੀ ਆ ਜਿਹੜੀਆਂ ਮਤਲਬ ਗੰਦੀਆਂ ਰੀਲਾਂ ਪਾਉਂਦੀਆਂ ਨੇ ਜਾਂ ਹੋਰ ਕੁਛ ਕਰਦੀਆਂ ਨੇ, ਪਰ ਇਹਨਾਂ ਨੇ ਸਾਡਾ ਜੀਣਾ ਮੁਸ਼ਕਲ ਕੀਤਾ ਹੋਇਆ। ਪਰ ਹੁਣ ਅਸੀਂ ਆਪਣਾ ਝੰਡਾ ਚੁੱਕ ਲਿਆ, ਹੁਣ ਅਸੀਂ ਇਹਨਾਂ ਨੂੰ ਕੌਮ ਨੂੰ ਗੁੰਮਰਾਹ ਨਹੀਂ ਕਰਨ ਦੇਵਾਂਗੇ ਜੀ।
ਮੈਂ ਸਪੈਸ਼ਲੀ ਇਹਨਾਂ ਨੂੰ ਇਸ ਲਈ ਬੁਲਾਇਆ ਹੈਗਾ, ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਇਸ ਲਈ ਬੁਲਾਇਆ ਹੈਗਾ, ਇਕੱਲੇ ਇਹ ਨਹੀਂ ਹੈਗੇ, ਇਕੱਲੇ ਭੈਣ ਹੋਣੇ ਗੁਰਜਿੰਦਰ ਨਹੀਂ ਹੈਗੇ, ਘੱਟੋ ਘੱਟ ਸੱਤ ਤੋਂ ਅੱਠ ਲੜਕੀਆਂ ਨੇ, ਲੇਡੀਜ਼ ਨੇ, ਕੋਈ ਦੁਮਾਲੇ ਵਾਲੀਆਂ ਨੇ, ਕੋਈ ਅੰਮ੍ਰਿਤਧਾਰੀ ਨੇ, ਜਿਨ੍ਹਾਂ ਨੇ ਬਾਈ ਚਾਂਸ ਗਲਤੀ ਨਾਲ ਅੰਮ੍ਰਿਤਪਾਲ ਦੇ ਅੰਮ੍ਰਿਤਪਾਲ ਦੇ ਉੱਤੇ ਖਿਲਾਫ ਵੀ ਨਹੀਂ ਬੋਲਿਆ, ਸਿਰਫ ਸਵਾਲ ਪੁੱਛ ਲਏ, ਉਹਨਾਂ ਦੇ ਪਰਿਵਾਰ ਤੱਕ ਉਜਾੜ ਦਿੱਤੇ ਇਹਨਾਂ ਨੇ। ਉਹਨਾਂ ਦੀਆਂ ਫੋਟੋਆਂ ਉੱਪਰ ਧੜ ਹੋਰ ਤੇ ਥੱਲੇ ਅਸ਼ਲੀਲ ਕੁਛ ਹੋਰ, ਬੜਾ ਕੁਛ ਕੀਤਾ ਇਹਨਾਂ ਨੇ। ਮੈਂ ਹੋ ਸਕਦਾ ਆਉਣ ਵਾਲੇ ਟਾਈਮ 'ਚ ਉਹ ਸਾਰੀਆਂ ਭੈਣਾਂ ਨਾਲ ਕੋਆਰਡੀਨੇਟ ਕਰ ਰਿਹਾ, ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਸਾਰੀਆਂ ਭੈਣਾਂ ਵੀ ਪ੍ਰੈਸ ਕਾਨਫਰੰਸ ਵਿੱਚ ਬਿਠਾ ਦੇਵਾਂ ਜਿਨ੍ਹਾਂ ਦੇ ਪਰਿਵਾਰ ਇਹਨਾਂ ਨੇ ਬਰਬਾਦ ਕੀਤੇ। ਕਿਉਂ? ਕਿਉਂਕਿ ਅੰਮ੍ਰਿਤਪਾਲ ਨੂੰ ਸਵਾਲ ਪੁੱਛ ਲਿਆ ਗਿਆ।